ਜਾਣ ਅਡੇ ਸੰਗਤ ਨੂੰ ਨੂੰ ਹਰ ਜਗਾ ਹ ਕਾਰਮਚੀ ਹੋਈ ਹੈ ਮੇ ਗੁਰਦੁਆਰਾ ਬਗਲਾ ਸਾਹਿਬ ਦੇ ਵਿੱਚ ਰਾਤ 3-3 ਵਜੇ ਤੱਕ ਜਿਹੜਾ ਹੈ ਕੰਜਰਖਾਨਾ ਜਿਹੜਾ ਹੈ ਸ਼ਰਾਬ ਸ਼ਰਾਬ ਦੇ ਦੌਰ ਜਿਹੜਾ ਕੋ ਚੱਲਦੇ ਰਹਿੰਦੇ ਇਹ ਜਥੇਦਾਰ ਸਾਹਿਬ ਬੜੀ ਇੱਕ ਮਾੜੀ ਖਬਰ ਹੈ ਕਿ ਔਰ ਜੇ ਤੁਸੀਂ ਇਸ ਦਾ ਸੰਗਿਆਨ ਨਾ ਲਿਆ ਕਿਉਂਕਿ ਸੰਗਿਆਨ ਤੁਸੀਂ ਹੀ ਲੈ ਸਕਦੇ ਹੋ ਜੋ ਬਣਦੇ ਬਣਦੀ ਹੈ ਧਾਰਮਿਕ ਸਜ਼ਾ ਕੋਈ ਨਾ ਨੋ ਤੇ ਹੋਸ ਵਾਇਗੁਰ ਦੀ ਕਖਾਲਸਾ ਵਾਇਗੁਰ ਕੀ ਪਤੇ ਇਹ ਮੈਂ ਮੈਸੇਜ ਕਾਲ ਤੋਂ ਤੇ ਅਕਾਲ ਤਖਬਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਉਹਰਾਵਾਸਤੇ ਮੈਸੇਜ ਮੈਂ ਰਿਕਾਰਡ ਕਰਾ ਰਿਹਾ ਤੇ ਇਸ ਮਤਲਬ ਕਿ ਮੈਂ ਚਿੱਠੀ ਨਹੀਂ ਪਾਈ ਇਸ ਕਰਕੇ ਰਿਟਰਨ ਕੰਪਲੇਂਟ ਦਿੱਤੀ ਬਈ ਚਿੱਠੀਆਂ ਦੇ ਮਤਲਬ ਗਲਤ ਲੈ ਜਾਂਦੇ ਨੇ ਕਿਉਂਕਿ ਪਿਛਲੀ ਵਾਰ ਵੀ ਮੈਂ ਸਿਰਫ ਚਿੱਠੀ 'ਚ ਇਹ ਪੁੱਛਿਆ ਸੀ ਜਥੇਦਾਰ ਸਾਹਿਬ ਨੂੰ ਬਈ ਇਤਨੀ ਬੁਰੀ ਹਾਲਾਤ ਹੋ ਗਈਆਂ ਸਿੱਖਾਂ ਦੇ ਧਰਮ ਦੇ ਤੇ ਤੁਹਾਡਾ ਦਿਨ ਚਾਰਿਆ ਕੀ ਇਹ ਕਿਤਨਾ ਸਿੱਖੀ ਦਾ ਤੁਸੀਂ ਪ੍ਰਚਾਰ ਕਰ ਰਹੇ ਹੋ ਉਹਦਾ ਨਤੀਜਾ ਇਹ ਨਿਕਲਿਆ ਬਈ ਮਨੂੰ ਬਿਨਾਂ ਬੁਲਾਏ ਬਿਨਾਂ ਸੱਦੇ ਬਿਨਾਂ ਇਨਫੋਰਮੇਸ਼ਨ ਦੇ ਦਿੱਤੇ ਮੈਂ ਹਸਪਤਾਲ 'ਚ ਬਿਮਾਰ ਪਿਆ ਹਾਂ ਤੇ ਮੇਰੇ ਮੁੰਡੇ ਨੇ ਮੈਨਾਂ ਆ ਕੇ ਕਹਿ ਬਿ ਤੁੰਤੇ ਇਹਨਾਂ ਨੇ ਇਹ ਸਦਾ ਲਾਤੀ ਅਕਾਲ ਤੱਕ ਸਾਭ ਦੇ ਹਾਂਜੀ ਤੇ ਮੈਨੂੰ ਬੜੀ ਘਰਾਨੀ ਕੀ ਹੋਈ ਤੇ ਮੈਂ ਤੇ ਕੋਈ ਮੈਸੇਜ ਮਿਲਿਆ ਨਹੀਂ ਕਿ ਲੋ ਕੋਈ ਗੱਲ ਨਹੀਂ ਮੈਂ ਤੋਂ ਬਾਅਦ ਵੀ ਮਾਫੀ ਨਾਮੇ ਦੀ ਵੀ ਚਿੱਠੀ ਲਿਖ ਦਿੱਤੀ ਵੀ ਮੈਂ ਤੇ ਕੋਈ ਗੱਲ ਕੀਤੀ ਕੋਈ ਨਹੀਂ ਪਰ ਜੇ ਤੁਹਾਨੂੰ ਮੇਰੀ ਇਹ ਚਿੱਠੀ ਬੁਰੀ ਲੱਗੀ ਤੇ ਮੈਂ ਤੁਹਾਡੇ ਕੋਲ ਮਾਫੀ ਦਾ ਖਾਸ ਤਾਰਾਂ ਇਸ ਕਰਕੇ ਇਹ ਮੈਂ ਮੈਸੇਜ ਜੜਾ ਦਾ ਇਹ ਮੈਂ ਰਿਕਾਰਡ ਕਰਕੇ ਭੇਜ ਰਿਹਾ ਤਾਂ ਕਿ ਸੰਗਤਾਂ ਨੂੰ ਵੀ ਪਤਾ ਲੱਗ ਸਕੇ ਵੀ ਮੈਂ ਕੀ ਕਿਹਾ ਔਰ ਜਥੇਦਾਰ ਸਾਹਿਬ ਨੂੰ ਵੀ ਇਹ ਮੈਸੇਜ ਜ਼ਰੂਰ ਮੈਂ ਪਹੁੰਚਾਣ ਦੀ ਕੋਸ਼ਿਸ਼ ਕਰਾਂਗਾ ਮੈਂ ਇਸ ਕਰਕੇ ਮੈਸੇਜ ਦੇ ਰਿਹਾ ਭਈ ਸੋਸ਼ਲ ਮੀਡੀਆ ਤੇ ਆਮ ਗੁਰਦੁਆਰੇ ਜਾਣ ਵਾਲੇ ਸੰਗਤ ਨੂੰ ਪਬਲਿਕ ਨੂੰ ਹਰ ਜਗ੍ਹਾ ਹਲਕਾ ਕਾਰ ਮਚੀ ਹੋਈ ਹੈ ਵੀ ਗੁਰਦੁਆਰਾ ਬਗਲਾ ਸਾਹਿਬ ਦੇ ਵਿੱਚ ਰਾਤ 3:00 ਵਜੇ ਤੱਕ ਜਿਹੜਾ ਕੰਜਰਖਾਨਾ ਜਿਹੜਾ ਹੈ ਸ਼ਰਾਬ ਸ਼ਰਾਬ ਦੇ ਦੌਰ ਜਿਹੜੇ ਕੋ ਚੱਲਦੇ ਰਹਿੰਦੇ ਨੇ ਤੇ ਕੁਝ ਦਿਨ ਪਹਿਲਾਂ ਇੱਕ ਬੰਦੇ ਜੜੇ ਫੜੇ ਗਏ ਨੇ ਉਹ ਬੰਦੇ ਦਿੱਲੀ ਕਮੇਟੀ ਦੇ ਜਾਇੰਟ ਸੈਕਟਰੀ ਨੇ ਰੈਫਰ ਕੀਤੇ ਸਾਨੂੰ ਇਹਨਾਂ ਨੂੰ ਰਹਿਣ ਵਾਸਤੇ ਦਿੱਤੇ ਜਾਣਾ ਵਰਤਣ ਵਾਸਤੇ ਔਰ ਅੱਗੇ ਵੀ ਗਾਇਬ ਗਾਇਬ ਖਬਰਾਂ ਆਉਂਦੀਆਂ ਸਨ ਭਈ ਦੁਪਹਿਰ ਨੂੰ ਦਿਨ ਦੇ ਟਾਈਮ 'ਤੇ ਇਹ ਵਰਤਨਵਾਸੇ ਕਮਰੇ ਜੜੇ ਨੇ ਇਹ ਦਿਨ ਦੇ ਰਹਿੰਦੇ ਨੇ ਆਪਣੇ ਨਿਤ ਨਰਤੀਕਿਆਂ ਨੂੰ ਜਿਹਨਾਂ ਦੇ ਇਹਨਾਂ ਨਾਲ ਕੁਸ ਬੰਦ ਹੋਣ ਤਾਂ ਇਹ ਜਥੇਦਾਰ ਸਾਹਿਬ ਬੜੀ ਇੱਕ ਮਾੜੀ ਖਬਰ ਹੈ ਕਿ ਔਰ ਜੇ ਤੁਸੀਂ ਇਸ ਦਾ ਸੰਗਿਆਨ ਨਾ ਲਿਆ ਕਿਉਂਕਿ ਸੰਗਿਆਨ ਤੁਸੀਂ ਹੀ ਲੈ ਸਕਦੇ ਹੋ ਬੜੀ ਸਪਸ਼ਟ ਕਰ ਲੈ ਔਰ ਧਾਰਮਿਕ ਸਜ਼ਾ ਬਣਦੀ ਹੈ ਕਿ ਤੁਹਾਨੂੰ ਹਰ ਹਾਲਤ ਦੇ ਵਿੱਚ ਹੁਕਮਨਾਮਾ ਜਾਰੀ ਕਰਕੇ ਫੈਸਲਾ ਤੁਸੀਂ ਲਓ ਕਿਉਂਕਿ ਮੈਂ ਜੇ ਫੈਸਲਾ ਕੋਈ ਵੀ ਗਲ ਮੂੰਹ ਚੋ ਕੱਢੀ ਤੇ ਉਹ ਗੈਣ ਕਰ ਜੀਏ ਤੇ ਸਾਨੂੰ ਹੁਕਮ ਕਰਦੇ ਪੈਣ ਜੋ ਬਣਦੇ ਬਣਦੀ ਹੈ ਧਾਰਮਿਕ ਸਜ਼ਾ ਉਹਨਾਂ ਨੂੰ ਦਿਓ ਜ਼ਰੂਰ ਔਰ ਸਮਨ ਕਰੋ ਅਕਾਲ ਤਖਤ ਸਾਹਿਬ ਦਾ ਸਮਨਿੰਗ ਦੇ ਵਿੱਚ ਮੈਂ ਜ਼ਰੂਰ ਬੇਨਤੀ ਕਰਾਂਗਾ ਵੀ ਦਿੱਲੀ ਗੁਰਦੁਆਰਾ ਕਮੇਟੀ ਦਾ ਪ੍ਰਧਾਨ ਦਿੱਲੀ ਕਮੇਟੀ ਦਾ ਜਨਰਲ ਸਕੱਤਰ ਜੁਆਇੰਟ ਸਕੱਤਰ ਔਰ ਜਿਹੜੇ ਵੀ ਇਸ ਦੇ ਵਿੱਚ ਇਨਵੋਲ ਹੈ ਗਏ ਉਹਨਾਂ ਬੰਦਿਆਂ ਨੂੰ ਸਨਮਨ ਕਰਕੇ ਤੁਸੀਂ ਆਪਣੇ ਕੋਲ ਉੱਥੇ ਕਾਲ ਤੱਕ ਸਾਬਕਾ ਪੇਸ਼ ਹੋਣ ਔਰ ਜੋ ਧਾਰਮਿਕ ਸਜ਼ਾ ਬਣਦੀ ਹੈਗੀ ਉਹ ਇਹਨਾਂ ਨੂੰ ਲਗਾਈ ਜਾਵੇ ਮੈਂ ਇਤਨੇ ਕ ਬੇਨਤੀ ਸਮਝਦਾ ਵੀ ਤੁਸੀਂ ਪ੍ਰਵਾਨ ਕਰੋਗੇ ਵਾਦਾ ਘਾਟੋ ਗੋ ਮੂੰਚੋਂ ਨਿਕਲ ਗਿਆ ਹੈ ਮੈਂ ਤਾਂ ਹੁਣ ਕਰ ਵੀ ਮਾਫੀ ਤੁਹਾਡਾ ਕੋਲ ਮਾਫੀ ਦਾ ਖਾਸਕਾਰ ਆ ਕਿਉਂਕਿ ਮੈਂ ਚਿੱਠੀ ਵੀ ਲਿਖੀ ਹੈ ਤੇ ਤੁਹਾਡੇ ਪੀਏ ਸਰਜ ਜਸਵੰਤ ਸਿੰਘ ਨੂੰ ਮੈਸੇਜ ਵੀ ਦਿੱਤਾ ਮੈਨੂੰ ਕੋਈ ਕਿਤੇ ਨਾ ਚਿੱਠੀ ਦਾ ਜਵਾਬ ਆਇਆ ਕਰ ਨਾ ਜਸਵੰਤ ਸਿੰਘ ਦੇ ਮੈਸੇਜ ਦਾ ਜਿਹੜਾ ਤੁਸੀਂ ਲੰਡਨ ਗਏ ਸੌ ਤਾਂ ਜਸਵੰਤ ਸਿੰਘ ਨੂੰ ਮੈਸੇਜ ਦਿੱਤਾ ਸੀ ਵੀ ਜਦ ਤੁਸੀਂ ਕਹੋ ਮੈਂ ਆਉਣ ਨੂੰ ਤਿਆਰ ਹਾਂ ਮੈਨੂੰ ਇਹਦਾ ਕੋਈ ਜਵਾਬ ਨਹੀਂ ਆਇਆ ਤੁਹਾਡੇ ਵੱਲੋਂ ਤੇ ਨਾ ਇਹ ਮੇਰ ਖਲੋਣੇ ਕੋ ਰਵਾਜ ਰਹਿ ਗਿਆ ਬਈ ਕਾਲ ਤੱਕ ਸਾਬ ਦੇ ਸਕਤਰੇ ਤੋਂ ਚਿੱਠੀਆਂ ਦੇ ਕੋਈ ਜਵਾਬ ਆਣ ਪਹਿਲੇ ਇਹ ਮਰਿਆਦਾ ਸੀ ਕੋਈ ਬੰਦਾ ਚਿੱਠੀ ਲਿਖਦਾ ਸੀ ਤੇ ਉਹਨੂੰ ਜਵਾਬ ਜਰੂਰ ਆਦਾ ਸੀ ਪਰ ਹੁਣ ਇਹ ਮर्यादा ਸ਼ਾਇਦ ਖਤਮ ਹੋ ਗਈ ਹੈ ਇਸ ਕਰਕੇ ਕੋਈ ਗੱਲ ਨਹੀਂ ਨੋਰ ਨਿਊਜ਼ ਇਜ਼ ਅ ਗੁੱਡ ਨਿਊਜ਼ ਜੋ ਜੋ ਚਿੱਠੀ ਸਮਝੋ ਉਹ ਦੇਖ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿ